ਮੁਕੇਰੀਆਂ ਗੁਰਦਾਸਪੁਰ ਮੁੱਖ ਮਾਰਗ ਤੇ ਵਾਪਰਿਆ ਵੱਡਾ ਹਾਦਸਾ। ਆਲੂਆਂ ਨਾਲ ਲੱਦਿਆ ਕੈਂਟਰ ਕੰਧ ਪਾੜ ਕੇ ਦੁਕਾਨ 'ਚ ਜਾ ਵੜਿਆ। ਨਵਾਂ ਸ਼ਾਲਾ 'ਚ ਤੰਗ ਸੜਕ ਤੇ ਟੇਢਾ ਮੋੜ ਹੋਣ ਕਾਰਨ ਵਾਪਰਿਆ ਹੈ ਹਾਦਸਾ। ਮੁਕੇਰੀਆਂ ਗੁਰਦਾਸਪੁਰ ਮੁੱਖ ਮਾਰਗ ਤੇ ਵਾਪਰੇ ਹਾਦਸੇ 'ਚ ਇੱਕ ਕੈਂਟਰ ਕੰਧ ਪਾੜ ਕੇ ਦੁਕਾਨ 'ਚ ਜਾ ਵੜਿਆ ਅਤੇ ਇਸ ਨੂੰ ਲੈ ਕੇ ਪੀੜਤ ਦੁਕਾਨਦਾਰ ਨੇ ਦੱਸਿਆ ਕਿ ਉਹ ਰੋਜ਼ ਦੀ ਤਰ੍ਹਾਂ ਆਪਣੀ ਦੁਕਾਨ ਬੰਦ ਕਰਕੇ ਸ਼ਾਮ ਨੂੰ ਆਪਣੇ ਘਰ ਪਿੰਡ ਗੰਨੇਪੁਰ ਚਲਾ ਗਿਆ ਸੀ ਅਤੇ ਉਸ ਨੂੰ ਸਥਾਨਕ ਬਾਜ਼ਾਰ ਦੇ ਲੋਕਾਂ ਨੇ ਦੱਸਿਆ ਕਿ ਉਸ ਦੀਆਂ ਦੁਕਾਨਾਂ 'ਚ ਇੱਕ ਟਰੱਕ ਦੀ ਟੱਕਰ ਹੋ ਗਈ ਹੈ। ਪੀੜਤ ਨੇ ਦੱਸਿਆ ਕਿ ਉਸ ਦੀਆਂ ਵੈਲਡਿੰਗ ਦੀਆਂ ਦੋਵੇਂ ਦੁਕਾਨਾਂ ਜਿੱਥੇ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਹਨ, ਉੱਥੇ ਹੀ ਦੁਕਾਨ ਅੰਦਰ ਪਏ ਹੋਏ ਗੇਟ, ਗਰਿੱਲਾਂ ਅਤੇ ਢੋਲਾਂ ਦੇ ਸਮਾਨ ਦਾ ਵੀ ਭਾਰੀ ਨੁਕਸਾਨ ਹੋਇਆ ਹੈ। ਇਸ ਮੌਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਐਡਵੋਕੇਟ ਸੁੱਚਾ ਸਿੰਘ ਮੁਲਤਾਨੀ ਦਾ ਕਹਿਣਾ ਹੈ ਕਿ ਇਸ ਮਾਰਗ ਉੱਪਰ ਅਕਸਰ ਹੀ ਅਜਿਹੇ ਹਾਦਸੇ ਵਾਪਰਦੇ ਹਨ। ਮੁੱਖ ਕਾਰਨ ਆਵਾਜਾਈ ਭਾਰੀ ਅਤੇ ਸੜਕ ਦਾ ਤੰਗ ਹੋਣਾ ਹੈ। ਉਹਨਾਂ ਮੰਗ ਕੀਤੀ ਕਿ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਜਿੱਥੇ ਇਸ ਰੋਡ ਦੀ ਚੌੜਾਈ ਵਧਾਈ ਜਾਵੇ, ਉੱਥੇ ਹੀ ਨਵਾਂ ਸ਼ਾਲਾ ਬਾਜ਼ਾਰ ਨੂੰ ਇੱਕ ਬਾਈਪਾਸ ਮਾਰਗ ਦਿੱਤਾ ਜਾਵੇ।
ਹਾਦਸਾ ਸਰ, ਮੈਨੂੰ ਕੋਈ ਦਸ ਸਵਾ ਦਸ ਵਜੇ ਫੋਨ ਗਿਆ, ਪਿੰਡ ਮੇਰਾ ਗੁੰਨੋਪੁਰ ਆ, ਗੁਰਮੇਜ ਸਿੰਘ ਜੀ। ਉਹ ਪਤਾ ਲੱਗਾ ਵੀ ਗੱਡੀ ਕੋਈ ਆਣ ਕੇ ਦੁਕਾਨ ਨਾਲ 'ਚ ਵੜ ਗਈ ਆ। ਆ ਕੇ ਵੇਖਿਆ ਵਾ ਤੇ ਫਿਰ ਹੁਣ ਨੁਕਸਾਨ ਤਾਂ ਕਾਫੀ ਹੋ ਗਿਆ।
ਠੀਕ ਹੈ।
ਕੋਈ ਟੂਲ ਮੇਰੇ ਵੈਲਡਿੰਗ ਮਸ਼ੀਨਾਂ, ਵਰਮਾ, ਗ੍ਰੈਂਡਰ ਮਸ਼ੀਨਾਂ, ਕੋਈ ਦੋ ਕੁ ਲੱਖ ਦਾ ਟੂਲ ਆ ਇਹ, ਤੇ ਹੋਰ ਦੂਸਰਾ ਗੇਟ ਗੂਟ ਸੀ, ਕੋਈ ਦੁਕਾਨਾਂ ਵੀ ਢੱਠ ਗਈਆਂ ਸੀ। ਇੱਕ ਲੱਖ ਰੁਪਏ ਦਾ, ਛੇ ਸੱਤ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਛੇ ਸੱਤ।
ਕਾਰਨ ਹੁਣ ਭਾਈ ਹੁਣ ਇਹ ਇਹੋ ਹੀ ਸੋਚ ਵੀ ਆਹ ਡਰਾਈਵਰ ਨੇ ਕੋਈ ਨਸ਼ਾ ਕੀਤਾ ਵਾ ਜਾਂ ਨੀਂਦ 'ਚ ਆਏ, ਹੁਣ ਪਤਾ ਨਹੀਂ।
ਠੀਕ ਹੈ, ਠੀਕ ਹੈ। ਇਹਦੇ ਬਾਰੇ ਕੋਈ ਅਹ, ਪੁਖਤਾ ਨਹੀਂ ਪਤਾ ਹੈਗਾ ਕੀ ਕਾਰਨ ਬਣਿਆ?
ਨਹੀਂ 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 ਪੱਕਾ। ਹਾਂਜੀ ਹਾਂਜੀ। ਨਾਲ ਦੋ ਬਕਸੇ ਮੀਟਰ ਦਾ, ਉਹਨਾਂ ਵਿੱਚ ਮੀਟਰ ਲੱਗੇ ਸੀਗੇ, ਚਾਲੀ ਕੁ ਮੀਟਰ ਲੱਗੇ।
ਠੀਕ ਹੈ। ਬਿਜਲੀ ਬੋਰਡ ਦਾ ਵੀ ਨੁਕਸਾਨ ਹੋਇਆ ਕਾਫੀ।
ਹਾਂਜੀ, ਕਾਫੀ ਨੁਕਸਾਨ ਹੋਇਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਭਾਈ, ਇਹ ਨਾ ਰਾਤ ਨੂੰ ਗੱਡੀ ਆਈ ਉੱਥੋਂ ਕਪੂਰਥਲੇ ਲੋਡ ਹੋ ਕੇ ਇੱਥੇ ਤਿਬੜੀ ਲਾਗੇ ਪਹੁੰਚੀ ਹੈ। ਇਹ ਜਦੋਂ ਗੱਡੀ ਕਹਿੰਦਾ ਵਿੱਚ ਗੁਰਦਾਸਪੁਰ ਨੂੰ ਜਾਂਦਾ ਪਿਆ ਸੀ, ਉੱਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇੱਧਰੋਂ। ਜਦੋਂ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇੱਧਰ ਨੂੰ ਕੱਟੀ ਆਪਣੇ ਵਾਲੀ ਸਾਈਡ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਗੱਡੀ ਅਨਬੈਲੈਂਸ ਹੋ ਗਈ, ਗੱਡੀ ਸਿੱਧੀ ਆ ਕੇ ਦੁਕਾਨਾਂ 'ਤੇ ਵੜੀ ਆ। ਬਾਕੀ ਗੱਡੀ ਡਰਾਈਵਰ ਨੇ ਕੋਈ ਨਸ਼ਾ ਨਹੀਂ ਕੀਤਾ ਜੀ, ਕੋਈ ਕੁਛ ਨਹੀਂ, ਕੋਈ ਜਿੱਦਾਂ ਹੁਣ ਕੋਈ ਸ਼ਰਾਬ ਦੀ ਤਾਂ ਸਥਾਨਿਕ ਸਾਨੂੰ ਪਤਾ ਨਾ ਸਾਡਾ ਨਹੀਂ, ਇੱਦਾਂ ਦਾ ਕੋਈ ਦਾਰੂ ਦੂਰ ਵਾਲਾ ਕੋਈ ਚੱਕਰ ਨਹੀਂ ਸੀਗਾ।
ਪਰ ਸਥਾਨਕ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਸ਼ਰਾਬ ਦੀ ਟੱਲੀ ਸੀ।
ਗੱਡੀ ਅਨਬੈਲੈਂਸ ਹੋ ਕੇ ਦੁਕਾਨ ਦੇ ਵਿੱਚ ਵੜ ਗਈ ਆ। ਬਾਕੀ ਇਹ ਘਟਨਾ ਕਿਸੇ ਨਾਲ ਵੀ ਹੋ ਸਕਦਾ, ਸਾਰੇ ਹੁਣ ਰੋਡਾਂ 'ਤੇ ਚੱਲਦੇ ਆ, ਹੁਣ ਕਿਸੇ ਨਾਲ ਵੀ ਕੋਈ ਵੱਧ ਘੱਟ ਹੋ ਸਕਦਾ ਹੈ। ਸਾਰੇ ਨੁਕਸਾਨ ਨੇ, ਇਹਦਾ ਰੋਡ ਦਾ ਮਾਮਲਾ ਆ, ਕੁਛ ਵੀ ਹੋ ਸਕਦਾ ਹੈ ਇੱਥੇ, ਠੀਕ ਆ। ਤੇ ਬਾਕੀ ਜੋ ਵੀ ਜਿੱਦਾਂ ਵੀ ਨੁਕਸਾਨ ਚੱਲ ਜਿਹੜਾ ਹੋਇਆ ਉਹ ਤਾਂ ਦੁੱਖ ਤਾਂ ਹੈਗਾ ਜੀ, ਸਾਡਾ ਵੀ ਹੋਇਆ, ਉਹਨਾਂ ਦਾ ਵੀ ਹੋਇਆ। ਬਾਕੀ ਦੇਖ ਜੋ ਵੀ ਕਰਨਾ ਪੁਲਿਸ ਪੁਲਿਸ ਪ੍ਰਸ਼ਾਸਨ ਨੇ ਕਰਨਾ ਜੋ ਵੀ ਕਰਨਾ ਹੈ। ਹਾਂਜੀ।
ਠੀਕ ਹੈ।
ਦੀ ਗੱਲ ਹੈ, ਮੈਂ ਸਮਝਦਾ ਵੀ ਜਿਹੜਾ ਅੰਮ੍ਰਿਤਸਰ ਗੁਰਦਾਸਪੁਰ ਰੋਡ ਹੈ ਨਾ, ਉਹਦੇ ਨਾਲੋਂ ਵੀ ਜ਼ਿਆਦਾ ਟ੍ਰੈਫਿਕ ਇੱਥੇ। ਸਾਨੂੰ ਅਸੀਂ ਕਈ ਵਾਰੀ ਸੜਕ ਪਾਰ ਕਰਨੀ ਹੁੰਦੀ ਹੈ ਨਾ, ਚਾਹੇ ਪੈਦਲ ਚਾਹੇ ਗੱਡੀ ਨਾਲ, ਤੇ ਕਈ ਵਾਰੀ ਕਿੰਨਾ ਕਿੰਨਾ ਦੇਰੀ ਵੇਟ ਕਰਨੀ ਪੈਂਦੀ ਸੀ।
ਠੀਕ ਹੈ।
ਬਹੁਤ ਟ੍ਰੈਫਿਕ ਆ, ਬਹੁਤ ਜ਼ਿਆਦਾ।
ਠੀਕ ਹੈ।
ਔਰ ਇੱਥੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਬੇਨਤੀ ਹੈ ਸਾਡੀ ਸਾਰੀ ਸਰਕਾਰਾਂ ਨੂੰ ਵੀ ਇੱਥੇ ਸੜਕ ਦਾ ਨਾ ਚੌੜਿਆਂ ਕਰਨਾ ਜ਼ਰੂਰੀ ਹੈ, ਜਾਂ ਕੋਈ ਬਾਈਪਾਸ ਕੱਢ ਕੇ ਇਹਦਾ ਹੱਲ ਕੀਤਾ ਜਾਏ, ਕਿਉਂਕਿ ਪਿੰਡ ਦੀ ਆਬਾਦੀ ਦੋਵੇਂ ਪਾਸੇ ਹੀ ਹੈ।
ਠੀਕ ਹੈ।
ਅਕਸਰ ਇੱਥੇ ਨੁਕਸਾਨ ਸਾਡੇ ਹੁੰਦੇ ਰਹਿੰਦੇ ਨੇ ਪਿੰਡ ਦੇ। ਇਹਦਾ ਕੋਈ ਪਰਮਾਨੈਂਟ ਹੱਲ ਵਧੀਆ ਕਰਨਾ ਚਾਹੀਦਾ। ਜਿਹਦੇ ਬਾਈਪਾਸ ਬਾਹਰ ਕੱਢ ਦਿੰਦੇ ਫਿਰ ਸਭ ਤੋਂ ਵਧੀਆ ਗੱਲ, ਕਿਉਂਕਿ ਆਬਾਦੀ ਦਾ ਕੋਈ ਨੁਕਸਾਨ ਨਾ ਹੋਵੇ।
ਠੀਕ ਹੈ ਜੀ। ਠੀਕ ਹੈ।
ਤੇ ਸੜਕ ਬਹੁਤ ਛੋਟੀ, ਉਸ ਹਿਸਾਬ ਨਾਲ ਬੜਾ ਨੁਕਸਾਨ ਹੋ ਰਿਹਾ।
ਤੇ ਇਸ ਹਾਦਸੇ
ਜੋ ਜਿਹੜਾ ਇਹ ਹਾਦਸਾ ਹੋਇਆ ਬਹੁਤ ਮਾੜਾ ਹੋਇਆ।
ਹਾਂਜੀ ਹਾਂਜੀ।
ਔਰ ਦੇਖੋ ਰਾਤ ਦੇ ਟਾਈਮ ਤੇ ਦੋ ਢਾਈ ਵਜੇ, ਔਰ ਜੇ ਕਿਤੇ ਦਿਨੇ ਹੁੰਦਾ ਤਾਂ ਹੋ ਸਕਦਾ ਇੱਥੇ ਕਿੰਨੇ ਬੰਦੇ ਜਿਹੜੇ ਮਰ ਜਾਂਦੇ।
ਹਾਂਜੀ ਹਾਂਜੀ।
ਇਹ ਮੁੰਡਾ ਜਿਹੜਾ ਦੁਕਾਨ ਕਰਦਾ ਇੱਥੇ, ਬੜਾ ਅੱਛਾ ਇਹਦਾ ਵਿਹਾਰ ਆ, ਬੜਾ ਵਧੀਆ ਕਾਰੋਬਾਰ ਆ ਇਹਦਾ।
ਠੀਕ ਠੀਕ ਹੈ।
ਅਕਸਰ ਇੱਥੇ ਬੜੇ ਲੋਕ ਬੈਠੇ ਰਹਿੰਦੇ ਨੇ, ਆਉਂਦੇ ਨੇ ਸਾਰੇ।
ਠੀਕ ਹੈ।
ਔਰ ਰਾਤ ਕਰਕੇ ਇਹ ਪ੍ਰਮਾਤਮਾ ਦੀ ਸਮਝੋ ਕਿਰਪਾ ਹੋਈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਡਰਾਈਵਰ ਹੈ, ਉਹਦੇ ਸੱਟਾਂ ਲੱਗੀਆਂ ਕੁਛ, ਉਹ ਬਚ ਗਿਆ।
ਹਾਂਜੀ।
ਪਰਲੇ ਪਾਸਿਓਂ ਕੱਢ ਕੇ ਪੁਲਿਸ ਨੇ ਆ ਕੇ ਕੱਢਿਆ ਉਹਨੂੰ, ਕੱਢਿਆ ਵੈਸੇ।
ਮਾਮੂਲੀ ਮਾਮੂਲੀ ਸੱਟਾਂ ਦੱਸਦੇ। ਹਾਂਜੀ ਹਾਂਜੀ।
ਤੇ ਬਹੁਤ ਮਾੜਾ ਹੋਇਆ। ਹੁਣ ਇਹ ਨਹੀਂ ਪਤਾ ਵੀ ਉਹ ਜਿਹੜਾ ਡਰਾਈਵਰ ਹੈ ਉਹਦੇ ਕੋਲ ਨੀਂਦ ਵਿੱਚ ਜਾਂ ਕੋਈ ਨਸ਼ੇ 'ਚ ਸੀ ਜਾਂ ਕੋਈ ਗਲਤੀ ਲੱਗ ਗਈ ਉਹਨੂੰ, ਕੀ ਹੋਇਆ ਉਹਦੇ ਕੋਲ।
ਹਾਂ। ਠੀਕ ਹੈ ਜੀ।
ਬੜਾ ਵੱਡਾ ਨੁਕਸਾਨ ਹੋਇਆ। ਜਿੱਥੇ ਬਿਲਡਿੰਗ ਦਾ ਇੰਨਾ ਨੁਕਸਾਨ ਹੋਇਆ, ਮਾਲਕਾਂ ਦਾ ਵੀ, ਕਿਰਾਏਦਾਰ ਦਾ ਜਿਹੜਾ ਵਿਚਾਰਾ ਕਾਰੋਬਾਰ ਕਰਦਾ ਉਹਦਾ ਵੀ ਬੜਾ ਨੁਕਸਾਨ ਹੋਇਆ।
ਠੀਕ ਹੈ। ਠੀਕ ਹੈ ਜੀ।
ਬਿਜਲੀ ਬੋਰਡ ਦਾ ਵੀ ਬੜਾ ਨੁਕਸਾਨ ਹੋਇਆ। ਦੇਖੋ ਬਿਜਲੀ ਦਾ ਖੰਭਾ ਟੁੱਟ ਗਿਆ, ਆਹ ਜਿੰਨੇ ਮੀਟਰ ਆ ਸਾਰੇ ਟੁੱਟ ਗਏ ਨੇ।
ਚਾਲੀ ਮੀਟਰ ਦੱਸਦੇ ਹੋ ਜੀ।
ਬਹੁਤ ਜ਼ਿਆਦਾ ਨੁਕਸਾਨ ਭਾਰੀ ਹੋਇਆ।
ਠੀਕ ਹੈ ਜੀ।
ਔਰ ਜੋ ਵੀ ਸਰਕਾਰ ਕਰ ਸਕਦੀ ਇਹਦੇ ਵਿੱਚ ਕਰਨਾ ਚਾਹੀਦਾ।